ਹਾਂਜੀ, ਦੁਬਾਰਾ ਫੇਰ ਪਹੁੰਚ ਗਏ ਆਪਾਂ ਉੱਥੇ ਹੀ। ਆ ਜਾਓ, ਆ ਜਾਓ ਅੰਕਲ।
ਮੋਡਮ ਤਾਂ ਲੈ ਕੇ ਆਈਏ ਨਾ, ਟਾਵਰ ਹੀ ਬਹੁਤ ਹੈਗੇ ਆਪਣੇ ਕੋਲ।
ਹਾਏ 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 ਹਾਏ, ਦੇਖੋ ਦੇਖੋ, ਚੈੱਕ ਕਰੋ, ਚੈੱਕ ਕਰੋ, ਚੈੱਕ ਕਰੋ।
ਐਨੇ ਟਾਵਰਾਂ ਨਾਲ ਤਾਂ ਪੂਰੇ ਪਿੰਡ 'ਚ ਰੇਂਜ ਛੱਡਦੇ ਆ ਯਾਰ।
ਅੱਜ ਦੁਬਾਰਾ ਫੇਰ ਪਾ ਦੇਣਾ ਹੈ ਅੰਕਲ ਲਿੰਗਾ। ਵਾਈਫਾਈ ਦੀ ਛੱਡਣੀ ਇੰਨੀ ਰੇਂਜ, ਪਿੰਡ ਕਰ ਦੇਣਾ wifi free, free wifi.
ਐਨੇ ਟਾਵਰਾਂ ਨਾਲ ਤਾਂ ਅੱਧੇ ਪਿੰਡ 'ਚ
Yes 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 yes. ਤੇ ਅੱਜ ਥੋੜੀ ਧੁੱਪ ਦੀ ਜ਼ਿਆਦਾ ਹੈ ਤਿੱਖੀ ਨਜ਼ਰ ਸਾਡੇ ਤੇ, ਸਾਨੂੰ ਵੀ ਥੋੜੀ ਜਿਹੀ ਗਰਮੀ ਲੱਗ ਰਹੀ ਹੈ। ਕੀ ਅੰਕਲ ਆਪ ਨੂੰ ਚਾਹ ਪਿਆਉਣਗੇ?
ਚਾਹ ਤਾਂ ਪਿਉਣੀ।
ਜਦੋਂ ਅੰਕਲ ਇੱਥੋਂ ਐ ਸਟੈਪ ਉਤਰਦੇ ਆ ਨਾ, ਉਦੋਂ ਦਾ ਜਾਨ ਹੀ ਕੱਢ ਲੈਂਦੇ ਆ। ਹਾਂ, ਜਦੋਂ ਐਂ ਮੁੜ ਕੇ ਵੇਖਦੇ ਆ ਨਾ, ਇਹ ਦਿਲ ਨੂੰ ਖਿੱਚ ਪਾ ਦਿੰਦੇ, ਖਿੱਚ। ਆਏ ਹਾਏ ਹਾਏ ਹਾਏ, ਤੋਰ ਤੇ ਤਾਂ ਮੁੱਲ ਹੈ ਸਾਰਾ, ਹੋਰ ਹੈ ਕੀ ਸਾਡੇ ਕੋਲੇ। ਲਓ ਜੀ, ਪਹੁੰਚ ਗਿਆ ਆਪਾਂ ਅੰਦਰ।
ਹਾਂਜੀ, ਅੱਜ ਫਿਰ ਪਹੁੰਚ ਗਏ ਸੀ ਬੀਐਸਐਨਐਲ ਐਕਸਚੇਂਜ ਤੇ ਚਾਹ ਚੂਹ ਪਿਆ ਦਿਓ ਯਾਰ, ਵੇਂਹਦੇ ਸੀ ਅਸੀਂ। ਤੇ ਫਿਰ ਫਾਈਨਲੀ ਚਾਚੂ ਨੇ ਥੋੜ੍ਹਾ ਜਿਹਾ ਮਾਰਿਆ ਦਬਕਾ, ਚਾਚੂ ਦੇ ਫੇਸ 'ਤੇ ਸੀ ਸਮਾਈਲ। ਚਾਚੂ ਦਾ ਕੰਮ ਨਹੀਂ ਸੀ ਹੋ ਰਿਹਾ।
ਕਰ ਲੈ ਬਾਈ
ਉੱਧਰ ਰਜੇਸ਼ ਜੀ ਵੀ ਚਾਚੂ ਨੂੰ ਤਸੱਲੀ ਕਰਾਈ ਪਈ ਹੈ। ਇੱਥੇ ਫਿਰ ਚਾਚੂ ਨੂੰ ਮੈਂ ਪੂਰੇ ਮਾਰੇ ਪੰਪ ਵੀ ਚਾਚੂ ਰੋਹਬ ਵਿਖਾਓ, ਚਾਹ ਮੰਗਾਓ, ਚਾਹ ਤੋਂ ਬਿਨਾਂ ਗੱਲ ਨਹੀਂ ਬਣਨੀਗੀ। ਫਿਰ ਚਾਚੂ ਨੇ ਦਬਕਾ ਮਾਰਿਆ ਅਤੇ ਫਿਰ ਆਈ ਚਾਹ। ਸਾਨੂੰ ਮਿਲੀ ਚਾਹ ਅਤੇ ਜਾਗੀ ਇੱਕ ਉਮੀਦ ਦੀ ਕਿਰਨ। ਚਾਚੂ ਨੇ ਫੜ ਰੱਖੀ ਚਾਹ ਅਤੇ ਆਪਾਂ ਵੀ ਲੈ ਲਈ ਚਾਹ। ਅਤੇ ਹੁਣ ਅੱਗੇ ਵੇਖੋ ਚਾਚੂ ਕਰਾਉਣਗੇ ਤਸੱਲੀਆਂ। ਦੇਖੋ, ਵਾਈਫਾਈ ਵਾਲਿਆਂ ਨੇ ਪੂਰੀਆਂ ਤਸੱਲੀਆਂ ਕਰਾਈਆਂ ਚਾਚੂ ਨਾਲ ਬਹਿ ਕੇ, ਨਾਲੇ ਫੜਿਆ ਚਾਹ ਦਾ ਕੱਪ ਅਤੇ ਫਿਰ ਕਢਾਈਆਂ ਚੀਕਾਂ। ਅਸੀਂ ਸਾਈਡ ਜਿਹੀ 'ਤੇ ਪਾਤੇ, ਪਰ ਚਾਚੂ ਨੇ ਆਪ ਪੂਰੀਆਂ ਤਸੱਲੀਆਂ ਕਰਾਈਆਂ। ਚਾਚੂ ਰਜੇਸ਼ ਜੀ ਨੂੰ ਕਹਿੰਦੇ, ਕੰਮ ਕਰਦੇ ਨਹੀਂ ਤਾਂ ਅੱਜ ਤੁਹਾਡੇ 'ਤੇ ਚਾਹ ਡੋਲ੍ਹ ਕੇ ਜਾਊਂਗਾ, ਤੱਤੀ ਤੱਤੀ ਚਾਹ। ਅਤੇ ਐਸੇ ਡਰ ਤੋਂ ਰਜੇਸ਼ ਜੀ ਨੂੰ ਅੱਜ ਫਾਈਨਲੀ ਚਾਚੂ ਦਾ ਕੰਮ ਕਰਨਾ ਪਿਆ, ਸਪੀਡ ਲੈ ਕੇ ਹਟੇ ਚਾਚੂ।
ਜੀ। ਅੱਜ ਅੱਜ ਫਾਈਨਲੀ ਅੰਕਲ ਨੇ ਕਰਾਤਾ ਕੰਮ okay, done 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 done. ਤੇ ਹੁਣ ਜਾ ਕੇ ਪਾਊਗੀ ਖੁੱਤੀ, ਖੁੱਤੀ ਪਾਉਣਗੇ ਅੰਕਲ ਜਾ ਕੇ ਖੁੱਤੀ। ਚਲੋ ਅੰਕਲ, ਚੜ੍ਹ ਜਾਓ, ਚੜ੍ਹ ਜਾਓ, ਪੌੜੀਆਂ ਚੜ੍ਹ ਜਾਓ ਜ਼ੋਰ ਲਾ ਕੇ।
ਫਾਈਵ ਜੀ।
ਹੁਣ ਉਹ ਗੱਲ ਰਹੀ ਨਹੀਂ ਵੈਸੇ ਤਾਂ ਚਾਲ 'ਚ, ਪਰ ਚਾਹ ਪੀ ਲਈ ਹੈ ਫਰੀ ਦੀ ਤੇ ਹੁਣ ਪੂਰੇ ਤਣੇ ਫਿਰਦੇ ਅੰਕਲ। ਇਧਰੋਂ ਬਾਈ ਨੇ ਵੀ ਰੇਸ ਮਰੋੜਤੀ ਹੈ, ਪਰ ਮਾਰਦਾ ਮਿਸਿੰਗ। ਚਲੋ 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 ਅੰਕਲ, ਵੇਖੋ ਕੀੜਿਆਂ ਤੇ ਚੜੋਗੇ ਅੱਜ।
ਚਾਹ ਨਹੀਂ ਕੀ ਦਿਖਾਵੇ, ਚਾਹ ਦਿਖਾਵੇ।
ਹੈ ਅੱਜ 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 ਅੰਕਲ ਨੇ ਜਾ ਕੇ ਪਿੰਡ ਜਿੱਥੇ ਲੱਤ ਫੇਰ ਦੇਣੀ ਹੈ।
ਹਾਂ ਹਾਂ,
ਅੱਜ ਸੌ ਦੀ ਜਦੋਂ ਆਈ ਨਾ ਸਪੀਡ ਤੇ ਵਲੌਗ ਹੋਣਗੇ ਕੁੱਕਦੇ ਹੀ।
ਵਾਹ,
ਅੰਕਲ ਨੇ ਗੱਲੇ ਨਹੀਂ ਆਪਾਂ ਨੂੰ ਹਜ਼ਾਰ ਵਿਊ ਦੇ ਦੇਣੇ ਐ, ਹੋਰ ਕੀ ਰਹਿਣਾ ਹੈਗਾ।
ਹੋਰ
ਵਾਰੀ ਵਾਰੀ ਜੋ ਕੀਤੀ ਨਾ ਪਲੇ ਇਹਨਾਂ ਨੇ, ਇਹਨੂੰ ਇਹ ਨਹੀਂ ਪਤਾ ਵਿਊ ਇੱਕ ਹੀ ਕਾਊਂਟ ਹੋਣਾ, ਪਰ ਇਹਨਾਂ ਨੇ ਕਰੀ ਜਾਣੀ ਹੈ।
ਹਾਂ,
ਮਾਲ ਦੀ ਮਾਲ ਘਰ 'ਚ ਨਹੀਂ ਵੇਂਦੇ ਇਹ ਚੀਜ਼ਾਂ, ਆਪਣੇ ਵੱਲੋਂ ਫੁੱਲ ਸਪੋਰਟ ਵਿਖਾਉਣੀ ਹੈ ਇਹਨਾਂ ਨੇ।
ਉੱਤੋਂ ਚਾਹ ਹੋਰ ਨਹੀਂ।
ਉੱਤੇ ਚਾਹ ਜਿਹੜੀ ਪੀਦੀ ਆ, ਚਾਹ ਪਿੱਛੇ ਆਈਦਾ, ਬਾਕੀ ਕੰਮ ਕੁਮ ਤਾਂ ਅਸੀਂ ਆਪ ਵੀ ਕਰ ਲੈਂਦੇ ਆ।
ਹਾਂ, ਐਨੀ ਕੁ ਨੌਲੇਜ ਆਪ ਨੂੰ।
ਇਹਨਾਂ ਦੀ ਹਾਂ ਇਹਨਾਂ ਦੀ ਬਸ ਚਾਹ ਹੈ ਨਾ ਜਿਹੜੀ, ਇਹੀ ਸਾਨੂੰ ਖਿੱਚ ਲਿਆਉਂਦੀ ਹੈ।
ਹਾਂ, ਆ ਖਿੱਚ ਦਾ ਕੇਂਦਰ ਹੈ।
ਖਿੱਚ ਦਾ ਕੇਂਦਰ ਹੈ ਤੇ ਅੰਕਲ ਕਰਦਾ ਸਾਡਾ ਤੇਂਦਰ ਹੈ।
ਅੰਕਲ ਦਿਮਾਗ ਮੇ ਹੋ ਗਿਆ ਥੋੜਾ ਅੰਕਲ ਕੇ ਫਰਕ, ਤੇ ਅੰਕਲ ਕਰਦੇ ਆ ਲੜਾਈ। ਤੇ ਚਲੋ ਹੁਣ ਆਪਾਂ ਅੰਕਲ ਵੱਡੇ ਆ, ਆਪਾਂ ਕਹਿ ਤਾਂ ਕੁਝ ਨਹੀਂ ਸਕਦੇ, ਇਹੀ ਹੈ ਵੀ ਜਿਵੇਂ ਕਹਿਣਗੇ ਉਵੇਂ ਟਾਈਮ ਪਾਸ ਕਰਨਾ। ਅੰਕਲ ਕਾਰ ਦੇ ਥੱਲੇ ਆਉਂਗੇ, ਰੁਕ ਜਾਓ, ਆਊਗੀ ਕਾਰ ਥੱਲੇ ਤੁਹਾਡੇ।
ਕਾਰ ਮੇਰੇ ਥੱਲੇ ਆਊਗੀ
ਚਲੋ ਚਲੋ ਅੰਕਲ ਸਿੱਧੇ ਚੱਲੋ, ਚੱਲ ਕੇ ਮਿਲਦੇ ਆ। ਹੁਣ ਅੰਕਲ ਲੈਣ ਚੱਲੇ ਆ ਬੱਚੇ ਵਾਸਤੇ ਬੁੱਕ। ਇੰਨਾ ਸਮਾਨ ਚੱਕਿਆ ਜੀ।
ਨਹੀਂ ਆਈ ਹੈ ਕਿ ਬਸ ਭਾਈ ਇਹਨੂੰ ਖੋਲ ਕੇ ਦੇਖੀਏ ਕਿ ਵਿੱਚ ਆਈ ਹੋਊਗਾ।
ਆਈ ਹੈ ਜੀ, ਆਈ ਹੈ, ਆਈ ਹੈ। ਹਜੇ ਬੱਚੇ ਨੂੰ ਆਉਂਦੇ ਨੂੰ ਹੋਏ ਦਿਨ ਚਾਰ ਜੀ, ਤੇ ਸਮਾਨ ਅੰਕਲ ਨੇ ਖਰੀਦ ਲਿਆ ਇੰਨਾ। ਕਿਉਂ ਅੰਕਲ?
ਆਈ ਕੈਮਰੇ 'ਚ ਤਾਂ ਦੱਸੋ।
ਹਾਂਜੀ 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 ਹਾਂਜੀ। ਅੰਕਲ ਕਿੰਨੇ ਦਾ ਬਿੱਲ ਬਣਨਾ ਜਿਹੜਾ ਅੰਦਾਜ਼ਾ ਮਾਰਿਆ ਜੇ ਮਾੜਾ ਜਿਹਾ?
ਤਿੰਨ ਹਜ਼ਾਰ ਦਾ ਤਾਂ ਹੋ ਹੀ ਜਾਣਾ।
ਲਗਭਗ ਅੰਕਲ ਨੇ ਤਿੰਨ ਹਜ਼ਾਰ ਦਾ ਅੰਦਾਜ਼ਾ ਮਾਰਿਆ ਤੇ ਇੰਨੇ ਦਾ ਹੀ ਮੈਂ ਮਾਰਿਆ ਅੰਦਾਜ਼ਾ। ਬਾਕੀ ਵੇਖਦੇ ਆ ਬਾਈ ਆਪਾਂ ਨੂੰ ਕੀ ਲੈਸ ਕਰਦਾ। ਬਾਕੀ ਮੈਨੂੰ ਹਾਂ ਹਾਂ ਬਾਕੀ ਮੈਨੂੰ ਲੱਗਦਾ ਨਹੀਂ ਬਾਈ ਆਪਾਂ ਨੂੰ ਲੈਸ ਕਰੂਗਾ, ਜਿਹੜਾ ਸਾਨੂੰ ਸਾਫ਼ ਲੱਗਦਾ, ਪਰ ਬਾਕੀ ਵੇਖਦੇ ਆ, ਤੁਹਾਨੂੰ ਦੱਸਦੇ ਆ ਮਿੱਤਰੋ।
ਆਪਣੇ ਦੇ ਵੀ ਇਹ ਦਿਨ ਆਉਣਗੇ।
ਚਲੋ ਅੰਕਲ ਚੱਲਦੇ ਆ। ਅੰਕਲ ਪਤਾ ਨਹੀਂ ਕੁਛ ਕਹਿੰਦੇ ਸੀ, ਅੰਕਲ ਕੀ ਕਹਿੰਦੇ ਸੀ ਤੁਸੀਂ?
ਕੁਛ ਨਹੀਂ, ਮੈਂ ਤਾਂ ਕਹਿੰਦਾ ਧੁੱਪ ਬਹੁਤ ਸੋਹਣੀ ਨਿਕਲੀ ਅੱਜ।
ਨਹੀਂ ਬੋਲ। ਆਹ ਵੇਖੋ ਜੀ ਕਿੰਨੀ ਸੋਹਣੀ ਪਾਰਕਿੰਗ ਕੀਤੀ ਇਹਨਾਂ ਨੇ, ਬਹੁਤ ਸੋਹਣੀ ਥਾਂ ਲੱਭੀ ਗੱਲਾਂ ਕਰਨ ਨੂੰ, ਹੋਰ ਤਾਂ ਕੋਈ ਥਾਂ ਹੈ ਨਹੀਂ ਗੱਲਾਂ ਕਰਨ ਨੂੰ। ਇਹ ਵਿੱਚ ਨਾ ਮਾਰਦੀ ਭਾਈ, ਅਸੀਂ ਤਾਂ ਅੱਗੇ ਫਸੇ ਜੇ ਫਿਰਦੇ ਆ। ਤੇ ਅੰਕਲ ਹੋਰ ਕੋਈ ਸ਼ਹਿਰ ਵਾਸਤੇ ਕੋਈ ਟਿੱਪਣੀ?
ਸ਼ਹਿਰ ਗੰਦਾ ਸ਼ਹਿਰ ਹੈ,
ਆਏ ਨਾ ਬੋਲੋ ਅੰਕਲ, ਤੁਸੀਂ ਮਨ ਹੀ ਮਾਰਤਾ ਯਾਰ, ਵਲੌਗ ਹੀ ਨਹੀਂ ਵੇਖਣੇ ਤੁਸੀਂ ਇਹੋ ਜਿਹਾ। ਕੋਈ ਤਾਰੀਫ ਕਰੋ ਅੰਕਲ, ਆਏ ਨਾ ਕਰੋ ਯਾਰ, ਤੁਸੀਂ ਤਾਂ ਖੱਚਾ ਨਹੀਂ ਨਹੀਂ ਅੰਕਲ, ਆਏ ਕੋਈ ਝੂਠੀ ਮੂਠੀ ਕਰਦੇ ਹੋ।
ਤਾਰੀਫ ਦੇ ਲਾਇਕ ਹੈ ਨਹੀਂ ਨਾ।
ਬਾਕੀ ਸੜਕਾਂ ਦੇ ਲਾਇਕ ਤਾਂ ਗਾਲਾਂ ਖਾਣ ਦੇ ਲਾਇਕ ਹੀ ਸ਼ਹਿਰ ਆਪਣਾ, ਪਰ ਚਲੋ ਹੁਣ ਕੀ ਕਹੀਏ, ਜਦੋਂ ਸ਼ਹਿਰ ਆਪਦਾ ਹੋਵੇ ਬੰਦਾ ਕੀ ਆਖੇ।
ਹਾਂ, ਆਪਦੇ ਨੂੰ ਕਹਿ ਸਕਦੇ
ਆਹ ਜਿਹੜੀ ਗੱਲ ਹੈ। ਆ ਗਿਆ ਕਨਸਤਰ, ਆ ਗਿਆ ਕਨਸਤਰ, ਚੱਲਿਆ ਅੱਜ ਕਨਸਤਰ ਖਾਲੀ ਹੈ, ਭਰ ਕੇ ਲਿਆਊਗਾ ਗੇੜਾ ਕਨਸਤਰ।
ਹਾਂ।
ਤੇ ਇੱਥੇ ਲੱਗਦੀ ਹੈ ਆਪਣੇ ਕੁਲਚੇ ਛੋਲੇ ਵਾਲੀ ਰੇਹੜੀ ਹੈ ਨਾ ਅੰਕਲ?
ਤੇ ਕੁਲਚੇ ਛੋਲਿਆਂ ਦੀ ਤਾਂ ਰੇਹੜੀ ਲੱਗਦੀ ਹੈ, ਅੱਗੇ ਬਾਊ ਦਾ ਅੱਡਾ ਹੈਗਾ ਆਪਣੇ ਜੈਗ ਬਾਊ ਦਾ।
ਹਾਂਜੀ ਹਾਂ ਹਾਂ ਹਾਂ, ਇੱਧਰ ਆਪਣੇ ਭਰਾ ਦੀਨੂ ਦੀ ਦੁਕਾਨ ਵੀ ਹੈ ਬਈ, ਕਿਸੇ ਨੇ ਵੀ ਫੋਨ ਸਹੀ ਕਰਾਉਣਾ ਦੀਨੂ ਕੋਲੇ ਜ਼ਰੂਰ ਵਿਜ਼ਿਟ ਕਰੋ, ਸਸਤੇ ਰੇਟਾਂ ਦੇ ਵਿੱਚ ਤੇ ਘੈਂਟ ਕੰਮ ਦੀਨੂ ਦਾ, ਦੀਨੂ ਦੀ ਫਰੀ ਪ੍ਰਮੋਸ਼ਨ, ਠੀਕ ਹੈ।
ਹਾਂ
ਤੇ ਬੰਦਾ ਇੱਕਦਮ ਓਕੇ, ਜੈਨੂਅਨ, ਸਾਬੂ ਨਾਲ ਮੇਕ ਹੀ ਬੰਦ ਹੋਇਆ, ਹਾਂ ਉਹ ਹੈ ਦੀਨੂ।
ਹਾਂ, ਦੀਨੂ
ਤੇ ਚਲੋ ਹੁਣ ਤੁਹਾਨੂੰ ਗੱਲਾਂ ਕਿੰਨੀਆਂ ਕੁ ਸੁਣਾਈਏ, ਸਾਡੇ ਕੋਲ ਗੱਲਾਂ ਤਾਂ ਮੁੱਕਦੀਆਂ ਨਹੀਂ, ਤੇ ਹੁਣ ਤੁਹਾਨੂੰ ਉੱਥੇ ਜਾ ਕੇ ਸੁਣਾਉਣੇ ਆ ਗੱਲਾਂ। ਹਾਂਜੀ ਆਪਾਂ ਹੁਣ ਚੱਲੇ ਹਾਂ, ਤੇ ਆਹ ਹੈਗਾ ਸਾਡਾ ਗੋਲ ਚੌਂਕ, ਹਨਾ ਚਾਚੂ? ਇਹ ਗੋਲ ਚੌਂਕ ਹੈ ਨਾ ਆਪਣਾ, ਮਟਕਾ ਚੌਂਕ ਹੈ।
ਮਟਕਾ ਚੌਂਕ, ਭੀਮ ਰਾਓ ਅੰਬੇਦਕਰ
ਸਿੱਧਾ ਸਿੱਧੇ ਚੱਲੀਏ ਕਿਵੇਂ, ਬਾਹਰ ਬਾਹਰ ਦੀ ਕਿਆ ਹੈ,
ਠੀਕ ਹੈ।
ਸਿੱਧੀ ਕੱਢ ਲਈਏ। ਲਓ ਜੀ ਚੱਲੀਏ, ਅਸੀਂ ਤੁਹਾਨੂੰ ਵਿਖਾਉਣੇ ਆ ਸਾਡੀ ਕਚਹਿਰੀਆਂ। ਇਹ ਅੰਕਲ ਪੁਰਾਣੀਆਂ ਕਚਹਿਰੀਆਂ ਨਾ, ਇਹ ਪੁਰਾਣੀ ਕਚਹਿਰੀ ਆ ਗਈ।
ਇਹ ਪੁਰਾਣੀ ਕਚਹਿਰੀ
ਤੇ ਉਹ ਵਿਚਾਲੇ ਕੌਣ ਖੜਾ ਹੈ? ਉਹ ਮਾਨੀ ਖੜਾ ਵਿਚਾਲੇ ਜੀ। ਲੋਕ ਆਸੇ ਪਾਸੇ ਦੇ ਹੋ ਕੇ ਟੱਪੀ ਜਾਂਦੇ ਆ।
ਨਹੀਂ, ਮਾਨੀ ਤਾਂ ਹੋਰ ਨਹੀਂ ਰਹਿੰਦਾ।
ਨਹੀਂ ਨਹੀਂ ਯਾਰ, ਆ ਇੱਥੇ ਆਇਆ ਵੇ, ਆ ਦੇਖੋ। ਓਏ ਅੱਗੇ ਕਾਰ ਦੇ ਅੱਗੇ ਕਾਰ ਪਛਾਣ ਲਈ ਹਾਂ, ਯੈਸ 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 ਯੈਸ, ਕਾਰ ਪਛਾਣ ਲਈ ਸੀ ਇਹਨੇ, ਕਾਰ ਦੇ ਅੱਗੂ ਆਊ ਸੀਗਾ, ਪਰ ਚਲੋ ਬੱਚਤ ਹੋ ਗਈ ਜੀ।
ਅੱਛਾ, ਇੱਕ ਸ਼ਿਫਟ ਇੱਥੇ ਸ਼ਹਿਰ ਵੀ ਲਾਉਂਦਾ ਉਹ।
ਤੇ ਆਹ ਲੋ ਕਚਹਿਰੀਆਂ।